ਬਲਰਾਜ ਕੋ ਉੱਠੇ ਪਾਏ ਆ, ਉੱਠੋ ਵੀ ਖਾਓ ਸਾਰੇ।
ਉੱਠੋ, ਅੰਦਰ ਜਾਣਾ ਸਾਰਿਆਂ ਨੇ, ਆਜੋ।
ਆ ਜਾਓ, ਐਸਪੀ ਸਾਹਿਬ ਨੂੰ ਮਿਲ ਲਈ, ਆ ਜਾਓ।
ਸਾਰੇ ਸਾਰੇ ਚਲੋ, ਸਾਰੇ ਸਾਰੇ ਬਾਹਰ ਕਿਸੇ ਨੂੰ ਚਲੋ ਆਓ।
ਆਇਓ ਆਇਓ, ਆਨੂੰ ਸਾਈਡ ਤੇ ਕਰਦੇ ਆ। ਨਹੀਂ ਨਹੀਂ, ਅਸੀਂ
ਸਾਨੂੰ ਅੰਦਰ ਜਾਣ ਦਿਓ ਪਲੀਜ਼।
ਮੇਰੇ ਬ੍ਰਦਰ, ਅਸੀਂ ਅਸੀਂ ਕਿਹਾ ਉਹ ਵੀ ਆਉਣਾ ਵੀ ਅਸੀਂ ਜਾਣਾ ਆ, ਗੱਲ ਖਤਮ ਹੋਈ ਆ। ਹਾਂਜੀ, ਕਹਿ ਲਓ, ਕਹੋ ਕਹੋ ਜੀ, ਕਹੋ, ਪੁੱਛੋ ਜੀ, ਪੁੱਛੋ। ਅਸੀਂ ਕਿਹੜਾ ਅਸੀਂ ਮਸਲੇ ਲੈ ਕੇ ਆਏ, ਅਸੀਂ ਕੀ ਲੈ ਕੇ ਆਏ ਆ?
ਪ੍ਰਸ਼ਾਸਨ ਹਾਏ
ਇੱਕ ਮਿੰਟ, ਦਰਖਾਸਤਾਂ ਲੈ ਕੇ ਆਏ ਨਾ।
ਮੁਰਦਾਬਾਦ, ਮੁਰਦਾਬਾਦ, ਐਸਪੀ ਮੁਰਦਾਬਾਦ।
ਆ ਚਲੋ ਚਲੋ ਜੀ, ਚਲੋ ਅਸੀਂ ਸਿਰਫ ਦਰਖਾਸਤਾਂ
ਸਾਨੂੰ ਮਿਲਣ ਦਿਓ ਯਾਰ, ਸਾਡਾ ਕੰਮ ਆ।
ਅਸੀਂ ਸਿਰਫ ਦਰਖਾਸਤਾਂ ਲੈ ਕੇ ਆਏ ਹਾਂ। ਅਸੀਂ ਕੁਝ ਉਹ ਐਸਪੀ ਸਾਹਿਬ ਫਗਵਾੜੇ ਦੇ ਹੀ ਨੇ, ਸਾਡੇ ਹੀ ਆ। ਨਹੀਂ ਨਹੀਂ, ਐਸਪੀ ਸਾਹਿਬ ਸਾਡੇ ਹੀ ਆ, ਫਗਵਾੜੇ ਦੇ ਨੇ। ਤੇ ਫਿਰ ਅਸੀਂ ਉਹਨਾਂ ਨੂੰ ਮਿਲ ਨਹੀਂ ਸਕਦੇ? ਅਸੀਂ ਉਹਨਾਂ ਨੂੰ ਮਿਲ ਨਹੀਂ ਸਕਦੇ? ਇੱਕ ਮਿੰਟ ਜੀ, ਐਸਪੀ ਸਾਹਿਬ, ਅਸੀਂ ਤੁਹਾਨੂੰ ਮਿਲ ਨਹੀਂ ਸਕਦੇ ਜੀ?
ਜਿਹੜੇ ਵੀ ਮੈਟਰ ਆ ਨਾ,
ਨਹੀਂ ਨਹੀਂ, ਪੰਜ ਦੱਸੋ, ਇਹ ਕੀ ਮਤਲਬ ਹੋਇਆ? ਦੱਸੋ, ਅਸੀਂ ਦੋ ਘੰਟੇ ਨਹੀਂ ਨਹੀਂ, ਮਤਲਬ ਕਾਹਦਾ? ਨਹੀਂ, ਇਹ ਤੁਹਾਡਾ ਆਫਿਸ ਹੈ ਤਾਂ ਅਸੀਂ ਵੀ ਤੇ ਫਗਵਾੜੇ ਦੇ ਬਾਸ਼ਿੰਦੇ ਆ। ਅਸੀਂ ਵੀ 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 ਕਿਤੇ ਹੋਰ ਦੇ ਨਹੀਂ ਹੈਗੇ, ਅਸੀਂ ਫਗਵਾੜੇ ਦੇ ਹੀ ਆ। ਇਹ ਮੈਟਰ ਤੁਹਾਡੇ ਥੱਲੇ ਆ, ਤੁਹਾਡੇ ਥਾਣਿਆਂ ਦੇ ਆ, ਤੁਹਾਨੂੰ ਜਵਾਬ ਤਾਂ ਦੇਣਾ ਬਣਦਾ ਹੀ ਆ।
ਤੁਸੀਂ ਕੰਮ ਕਰੋ ਨਾ, ਜਿਹੜੇ ਜਿਹੜੇ ਜਿਹੜੀਆਂ ਦਰਖਾਸਤਾਂ ਵਾਲੇ,
ਐਸਪੀ ਸਾਹਿਬ, ਜਵਾਬ ਤਾਂ ਦੇਣਾ ਬਣਦਾ। ਕਿਉਂ ਨਹੀਂ ਨਹੀਂ, ਫਗਵਾੜਾ ਐਸਪੀ ਮੁਰਦਾਬਾਦ। ਫਗਵਾੜੇ ਦੇ ਨਹੀਂ ਹੈਗੇ ਐਸਪੀ ਸਾਹਿਬ, ਫਗਵਾੜੇ ਦੇ ਨਹੀਂ ਹੈਗੇ, ਸਾਨੂੰ ਦੱਸੋ।
ਤੁਸੀਂ ਜਿਹੜੇ ਜਿਹੜੇ ਮੈਟਰ ਆਉਂਦੇ ਆ, ਉਹਨਾਂ ਨੂੰ ਇੱਕ ਇੱਕ ਕਰਕੇ ਲੈ ਆਓ ਅੰਦਰ, ਜਿਹੜੇ ਜਿਨ੍ਹਾਂ ਦੇ ਮੈਟਰ ਆ,
ਜਿਹਨਾਂ ਦੀਆਂ
ਐਸਪੀ ਸਾਹਿਬ, ਤੁਸੀਂ ਆਹ ਮੈਟਰ ਫਗਵਾੜੇ ਦੇ ਨਹੀਂ ਹੈਗੇ, ਤੁਸੀਂ ਜਵਾਬ ਕਿਉਂ ਨਹੀਂ ਦਿੰਦੇ?
ਜਿਨ੍ਹਾਂ ਜਿਨ੍ਹਾਂ ਦੇ ਜਿਨ੍ਹਾਂ ਦੇ ਮੈਟਰ ਹੈਗੇ
ਆ ਆ ਮੈਟਰ
ਨੰਗਲ
ਆ, ਉਹ ਇੱਕ ਇੱਕ
ਫਗਵਾੜੇ ਦੇ ਨਹੀਂ ਹੈਗੇ
ਜੀ, ਕੰਪਲੇਂਟ ਵਾਲੇ ਸਾਰੇ
ਕਰਕੇ ਅੰਦਰ ਆ ਜਾਓ।
ਵੀ ਅਸੀਂ ਆਉਣੇ ਲੱਗੇ ਆ।
ਇੱਕ ਪਾਸੇ ਕਰੋ, ਇੱਕ ਇੱਕ ਕਰਕੇ ਮੈਂ ਮਿਲਾ ਦਿੰਦਾ।
ਆ ਕਿਉਂ ਲਾਇਆ? ਆ ਕਿਉਂ ਆ ਕਿਉਂ ਲਾਇਆ ਤੁਸੀਂ? ਅਸੀਂ ਅਸੀਂ ਦੋ ਘੰਟੇ, ਤੁਸੀਂ ਪੰਜਾਂ ਨੇ ਗੱਲ ਕਰਨੀ, ਸਾਨੂੰ ਆਉਂਦਿਆਂ ਨੂੰ ਕਹਿੰਦੇ ਵੀ ਆ ਜਾਓ ਅੰਦਰ ਬੈਠ ਕੇ ਗੱਲ ਕਰਦੇ ਆ। ਅਸੀਂ ਤੀਜੀ ਵਾਰ ਆਏ ਤੁਹਾਡੇ ਕੋਲ, ਤੀਜੀ ਵਾਰ ਆਏ ਅਸੀਂ ਤੁਹਾਡੇ ਕੋਲ।
ਉਹ ਜਨ
ਜਿਹੜੇ ਵੀ
ਪਹਿਲਾਂ ਪਹਿਲਾਂ ਛੇ ਨੂੰ ਆਏ, ਫਿਰ ਤੇਰਾਂ ਨੂੰ ਆਏ ਆ।
ਜਿਹੜੇ ਵੀ ਬੰਦੇ ਦੀਆਂ ਕੰਪਲੇਂਟਾਂ
ਨਹੀਂ ਨਹੀਂ, ਇਹ
ਜਿਹੜੇ ਤੁਹਾਡੇ ਕੰਪਲੇਂਟਾਂ
ਆ, ਉਹ ਕੱਲਾ ਕੱਲਾ
ਅਸੀਂ ਇਹ ਤੋਂ
ਵਾਲੇ ਬੰਦੇ ਆ ਜਾਓ, ਇੱਕ ਇੱਕ
ਕਰਕੇ ਆ ਜਾਓ ਅੰਦਰ।
ਜ਼ਿਆਦਾ ਤਾਂ ਕੰਪਲੇਂਟਾਂ ਹੀ ਆ, ਪੰਜਾਂ ਤੋਂ ਜ਼ਿਆਦਾ ਤਾਂ ਕੰਪਲੇਂਟਾਂ ਹੀ ਆ।
ਕਰਕੇ ਮਿਲਾ ਦਿੰਦੇ ਆ।
ਪੰਜ ਬੰਦੇ ਕਿੱਦਾਂ? ਪੰਜਾਂ ਤੋਂ ਜ਼ਿਆਦਾ ਤਾਂ ਕੰਪਲੇਂਟਾਂ ਹੀ ਆ।
ਯਾਰ, ਕੰਪਲੇਂਟਾਂ ਵਾਲੇ ਪਾਸੇ ਕਰ ਲਓ,
ਆਪਾਂ ਪੰਜਾਂ ਨੇ
ਨਹੀਂ, ਪਾਸੇ ਕਿੱਦਾਂ ਕਰ ਲਓ?
ਕੱਲਾ ਕੱਲਾ ਕਰਕੇ ਮਿਲਾ ਦਿੰਦੇ ਆ।
ਜਿਹਦੀ
ਕਈ ਗੱਲ ਅਸੀਂ ਕੋਈ ਤੁਹਾਡਾ ਜਵਾਬ ਕਰਨ ਦੇਣਾ?
ਤੁਸੀਂ ਨਾਲ ਆ ਜਾਓ, ਤੁਸੀਂ ਨਾਲ ਆ ਜਾਓ ਜਰਨੈਲ ਜੀ, ਤੁਸੀਂ ਨਾਲ ਆ ਜਾਓ।
ਇਹ ਕਿਹੜੀ ਗੱਲ ਦਾ ਧੱਕਾ ਹੈ? ਐਸਪੀ ਸਾਹਿਬ ਫਗਵਾੜੇ ਦੇ ਨਹੀਂ ਤੁਸੀਂ ਤੁਸੀਂ ਇਹ ਗੱਲ ਮੈਨੂੰ ਦੱਸੋ, ਜਵਾਬ ਤਾਂ ਦਿਓ ਇਸ ਗੱਲ ਦਾ। ਜਵਾਬ ਕਿਹਦੇ ਤੋਂ ਮੰਗੀਏ?
ਯਾਰ ਬੜੇ ਦੇ ਆ, ਪਰ ਇਹ ਆ ਵੀ ਇੱਕ ਇੱਕ ਬੰਦੇ ਦੀ ਗੱਲ ਅੰਦਰ।
ਤੁਸੀਂ ਅੰਦਰ ਆ ਜਾਓ, ਕੰਪਲੇਂਟਾਂ ਵਾਲੇ ਲੈਣ ਲਾਓ।
ਐਸਐਚਓ ਸਾਹਿਬ, ਤੁਸੀਂ ਤਾਂ ਇਹ ਗੱਲ ਕਹਿ ਕੇ ਕੰਮ ਖਤਮ ਕਰੀ ਜਾਂਦੇ ਅਸੀਂ ਨਵੇਂ ਆਏ ਆ।
ਮੈਂ ਇਹ ਨਹੀਂ ਕਹਿੰਦਾ ਪਿਆ, ਇਹ ਨਹੀਂ ਕਹਿੰਦਾ ਪਿਆ ਤੁਸੀਂ ਨਵੇਂ ਆਏ ਆ।
ਐਸਪੀ ਸਾਹਿਬ ਨਹੀਂ ਨਾ ਬਦਲੇ।
ਤੁਸੀਂ ਜਿਹੜੇ ਬੰਦੇ ਨਾਲ ਗੱਲ ਕਰਨੀ ਆ, ਉਹ ਕੱਲਾ ਕੱਲਾ ਬੰਦਾ ਆਪਣਾ
ਹਾਂ, ਬਸ
ਤੁਸੀਂ ਦੱਸੋ ਸਹੀ,
ਕੰਪਲੇਂਟ ਅੰਦਰ ਆ ਕੇ ਗੱਲ ਕਰ ਲਓ।
ਦੱਸੋ ਕਿੰਨੀਆਂ ਕੰਪਲੇਂਟਾਂ ਨੇ?
ਕਾਰਨ ਤਾਂ ਦੱਸੋ। ਕੱਲਾ ਕੱਲਾ
ਕੱਲਾ ਕੱਲਾ
ਕਿੰਨੀਆਂ?
ਕਰਕੇ ਪਹਿਲਾਂ ਸਾਨੂੰ ਕਾਰਨ ਤਾਂ ਦੱਸੋ ਵੀ ਕੀ ਆ, ਸਾਨੂੰ ਕਾਰਨ ਦੱਸੋ ਕੀ ਆ।
ਦਸ, ਵੀਹ, ਤੀਹ, ਚਾਲੀ, ਪੰਜਾਹ, ਜਿੰਨੀਆਂ ਹੈਗੀਆਂ ਸਾਰੇ ਬੰਦੇ ਵਾਰੋ ਵਾਰੀ ਆ ਜਾਓ।
ਅਸੀਂ ਐਸਪੀ ਸਾਹਿਬ ਨੂੰ ਕਿਉਂ ਨਹੀਂ ਮਿਲ ਸਕਦੇ? ਕਿਉਂ ਨਹੀਂ ਮਿਲ ਸਕਦੇ?
ਤੁਸੀਂ ਆ ਜਾਓ, ਪੰਜ ਬੰਦੇ ਜਿਹਨੇ ਮਿਲਣੇ ਮਿਲ ਲਓ ਅੱਗੇ।
ਨਹੀਂ ਨਹੀਂ, ਪੰਜ ਕਿੱਦਾਂ? ਇਹ ਪੰਜ ਤੋਂ ਜ਼ਿਆਦਾ ਤਾਂ ਦਰਖਾਸਤਾਂ ਹੀ ਆ।
ਜਿੰਨੇ ਵੀ ਦਰਖਾਸਤਾਂ ਨੇ ਸਾਰੇ ਲਾਓ ਨਾਲ।
ਦਰਖਾਸਤਾਂ ਵਾਲਿਆਂ ਨੂੰ ਕਹਿ ਰਹੇ ਆ ਸਾਰਿਆਂ ਨੂੰ, ਤੁਸੀਂ ਬਾਹਰ
ਨਹੀਂ ਨਹੀਂ, ਕਿਉਂ ਪੰਜ ਤੋਂ ਜ਼ਿਆਦਾ ਦਰਖਾਸਤਾਂ ਹੀ ਆ?
ਉਹ ਯਾਰ
ਤੁਸੀਂ
ਪੰਜ ਕਿੱਦਾਂ ਆ? ਲੋਕ ਜਿਹੜੇ ਦਰਖਾਸਤਾਂ ਦੇ ਨਾਲ ਹਮਾਇਤੀ ਆਏ ਹੋ ਆ।
ਇਹ ਸਾਰਿਆਂ ਦੀ ਗੱਲ ਇੱਕੋ ਦਮ ਤਾਂ ਨਹੀਂ ਨਾ ਸੁਣੀ ਜਾਣੀ, ਕੰਨ ਤਾਂ ਦੋ ਹੀ ਨੇ।
ਨਹੀਂ ਨਹੀਂ, ਫਿਰ ਇੱਕੋ ਦਮ ਨਹੀਂ ਹੁਣੀ। ਆਉਂਦੇ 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 ਸਾਨੂੰ ਕਹਿੰਦੇ ਵੀ ਆ ਜਾਓ, ਤੁਸੀਂ ਆਏ ਆ, ਵੀ ਆ ਜਾਓ, ਇੱਥੇ ਬੈਠ ਕੇ ਗੱਲ ਕਰਦੇ ਆ।
ਆਏ ਸੀ, ਆਏ ਸੀ, ਆਏ ਸੀ, ਆਏ ਸੀ, ਆਏ ਸੀ, ਆਏ ਸੀ, ਆਏ ਸੀ।
ਤੁਸੀਂ ਇੱਦਾਂ ਕਹਿੰਦੇ ਇਹਨਾਂ ਇੱਦਾਂ ਥੋੜੀ ਕਹਿੰਦੇ ਆ।
ਅਸੀਂ ਤੁਹਾਨੂੰ ਨਾ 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 ਆਏ ਸੀ, ਤੁਸੀਂ ਕਿਹਾ ਸੀ ਬਹਿਣਾ।
ਤੁਸੀਂ ਤਾਂ ਹੁਣ ਦੋ ਘੰਟੇ ਬਿਠਾ ਕੇ ਕਹਿੰਦੇ ਆ। ਇੱਦਾਂ ਥੋੜੀ ਹੁੰਦੀ ਆ। ਪਹਿਲਾਂ ਸਾਨੂੰ ਨਹੀਂ ਨਹੀਂ, ਅਸੀਂ ਕਿਹਾ ਵੀ ਅਸੀਂ ਜਵਾਬ ਲੈਣਾ, ਜਵਾਬ ਲੈਣਾ ਕਹਿੰਦੇ ਆ।
ਹਾਂ, ਤੇ ਜਵਾਬ ਵੀ ਤੁਹਾਨੂੰ ਦੱਸ ਰਹੇ ਆ।
ਸਾਨੂੰ ਦੱਸਣ ਸਾਡੇ ਪੱਲੇ ਕੀ ਪਾਉਂਦੇ ਆ।
ਤੁਸੀਂ ਜਿਹੜੇ ਮੈਟਰ ਆ ਉਹ ਕੱਲਾ ਕੱਲਾ ਪੰਜ ਬੰਦਿਆਂ ਨੇ ਆ ਕੇ ਮਿਲ ਲਓ।
ਸਾਨੂੰ ਇਹ ਸਾਨੂੰ ਇਹ ਦੱਸੋ, ਐਸਪੀ ਸਾਹਿਬ ਤਾਂ ਬਣੇ ਹੋ ਆ, ਇਹ ਪੂਰੇ ਮਤਲਬ ਇਸ ਗੱਲ ਦੇ ਵੀ ਰੱਬ ਬਣੇ ਹੋ ਆ।
ਕਰੋਨਾ ਦਾ ਡਰ ਨਹੀਂ ਸਾਡੇ, ਅਸੀਂ ਅਸੀਂ ਮਾਵਾਂ ਦੇ ਪੁੱਤ ਨਹੀਂ, ਅਸੀਂ ਅਸੀਂ ਮਾਵਾਂ ਦੇ ਪੁੱਤ ਨਹੀਂ।
ਹਾਂ, ਉਹਨਾਂ ਦਾ ਦਫ਼ਤਰ ਨਹੀਂ ਹੈਗਾ ਇਹ, ਇਹ ਦਫ਼ਤਰ ਲੋਕਾਂ ਦਾ ਆ,
ਇੰਨੇ ਬੰਦਿਆਂ ਨਾਲ ਗੱਲ ਨਹੀਂ ਹੋ ਸਕਦੀ। ਉਹ ਇੰਨੇ ਬੰਦੇ ਇੰਨੇ
ਨਹੀਂ, ਸਾਨੂੰ ਕਰੋਨਾ ਦਾ ਡਰ ਨਹੀਂ, ਅਸੀਂ
ਇਹ ਦਫ਼ਤਰ ਲੋਕਾਂ ਦਾ
ਅਸੀਂ
ਲੋਕਾਂ ਨਾਲ ਖੜੇ
ਆ,
ਤੁਹਾਨੂੰ
ਆ ਭਾਜੀ।
ਕਿਸੇ ਹੋਰ ਦਾ ਨਹੀਂ ਹੈਗਾ।
ਕਰੋਨਾ ਦੀ ਗੱਲ ਨਹੀਂ ਕਰਦੇ ਪਏ।
ਫੇ ਭਾਜੀ
ਜਿਹੜਾ ਵੀ
ਨਹੀਂ ਨਹੀਂ, ਇੱਕ ਮਿੰਟ ਯਾਰ,
ਐਸਐਸਪੀ ਸਾਹਿਬ ਰੱਬ ਕੋਲੋਂ ਆਏ ਆ। ਭਾਈ ਚੁੱਪ ਕਰੋ, ਚੁੱਪ ਕਰੋ।
ਇਹ ਦਫ਼ਤਰ ਲੋਕਾਂ ਦਾ ਆ, ਐਸਪੀ ਸਾਹਿਬ ਕਹਿੰਦੇ ਮੇਰਾ ਆ।
ਬਿਲਕੁਲ ਨਹੀਂ, ਉਹਦਾ ਜਿਹੜੀ ਇਹ ਇਹ ਨਹੀਂ ਗੱਲ ਹੈਗੀ।
ਦਫ਼ਤਰ ਲੋਕਾਂ ਦਾ ਆ ਇਹ। ਅਸੀਂ ਲੋਕ ਨਹੀਂ ਫਗਵਾੜੇ ਦੇ?
ਜਿਹੜੀ ਜਿਹੜਾ ਡੈਜ਼ਿਗਨੇਸ਼ਨ ਆ ਜਿਹੜਾ ਜਿਸ ਕਿਸੇ ਨੂੰ, ਹਾਂ, ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਸੀ ਵੀ ਪੁਲਿਸ ਜਿਹੜੀ ਆ ਪਬਲਿਕ ਵਾਸਤੇ।
ਅਸੀਂ ਫਗਵਾੜੇ ਦੇ ਲੋਕ ਨਹੀਂ? ਨਹੀਂ, ਡੈਜੀਗਨੇਸ਼ਨ ਹੈਗਾ, ਅਸੀਂ ਫਗਵਾੜੇ ਦੇ ਵਸਨੀਕ ਨਹੀਂ? ਅਸੀਂ ਫਗਵਾੜੇ ਦੇ ਵਸਨੀਕ ਨਹੀਂ? ਉਹ ਨਹੀਂ, ਬਾਹਰ ਨਹੀਂ ਆਉਣਾ, ਨਾ ਆਉਣ, ਅਸੀਂ ਤਾਂ ਅੰਦਰ ਜਾ ਹੀ ਸਕਦੇ ਆ।
ਅਸੀਂ ਤਾਂ ਆਪ ਕਿਹਾ ਕਿ ਬਾਹਰ ਆ ਜਾਣ ਸਾਰੇ।
ਤੁਸੀਂ ਪੰਜ ਬੰਦੇ ਪੰਜ ਬੰਦੇ
ਨਹੀਂ, ਪੰਜ ਬੰਦਿਆਂ ਦਾ ਕੀ ਕੰਮ ਹੋਇਆ? ਇਹ ਕੋਈ ਮਤਲਬ ਹੋਇਆ?
ਜਰਨੈਲ ਜੀ,
ਜਿਨ੍ਹਾਂ ਨੇ ਗੱਲ ਕਰਨੀ।
ਨਹੀਂ ਨਹੀਂ, ਦੱਸੋ।
ਜਰਨੈਲ ਜੀ, ਇੱਕ ਮਿੰਟ ਗੱਲ ਸੁਣੋ। ਜਿਹੜੇ ਕੰਪਲੇਂਟਾਂ ਵਾਲੇ ਆ ਨਾ, ਗੱਲ ਸੁਣੋ ਮੇਰੀ, ਤੁਹਾਡੀ ਕਮੇਟੀ ਆ ਨਾ, ਜਿਹੜੇ ਪੰਜ ਬੰਦੇ, ਇੱਕ ਮਿੰਟ
ਉਹਨਾਂ ਨੂੰ ਕੱਲੇ ਬਾਹਰ ਕਰੋ।
ਅਸੀਂ ਕਮੇਟੀ ਨਹੀਂ ਬਣਾਈ ਇੱਥੇ।
ਜੀ, ਇੱਕ ਮਿੰਟ।
ਇੱਥੇ ਇੱਕ ਮਿੰਟ ਗੱਲ ਸੁਣੋ, ਅਸੀਂ ਕੋਈ ਕਮੇਟੀ ਵਾਲਾ ਗੱਲ ਨਹੀਂ ਹੈਗੀ।
ਉਹ ਜਰਨੈਲ ਜੀ, ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ ਗੱਲ ਸੁਣੋ ਯਾਰ, ਇੱਕ ਮਿੰਟ ਗੱਲ ਸੁਣੋ। ਪੰਜ ਬੰਦੇ ਤੁਸੀਂ ਅੰਦਰ
ਪੰਜ ਗਏ।
ਤੁਸੀਂ ਪੱਖ ਕਿਉਂ ਪੂਰਦੇ ਹੋ?
ਬਹਿ ਜਾਓ, ਕਮੇ ਕੰਪਲੇਂਟਾਂ ਵਾਲੇ ਲੈਣ ਬਣਾਉਣਾ, ਜਿਹੜੇ ਕੰਪਲੇਂਟਾਂ ਵਾਲੇ ਲੈਣ
ਕਿਉਂ ਪੂਰਦੇ ਹੋ ਪੱਖ? ਕਿਉਂ ਪੂਰਦੇ ਹੋ ਪੱਖ? ਸਾਨੂੰ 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 ਪਤਾ ਨਹੀਂ ਦਫ਼ਤਰਾਂ 'ਚ ਕੀ ਹੁੰਦਾ, ਸਾਨੂੰ ਪਤਾ ਨਹੀਂ ਇੱਥੇ ਲੋਕ ਕਿੱਦਾਂ ਆ ਕੇ ਮਿਲਦੇ ਆ।
ਕੱਲੇ ਕੱਲੇ ਨੂੰ ਮਿਲਾ ਦਿਆਂਗੇ, ਤੁਸੀਂ ਪੰਜ ਬੰਦੇ ਅੰਦਰ ਬਹਿ ਜਾਓ।
ਨਹੀਂ ਨਹੀਂ, ਸਾਡੇ ਤੋਂ ਅਲਰਜੀ ਕਿਉਂ ਆ? ਸਾਡੇ ਤੋਂ ਅਲਰਜੀ ਕਿਉਂ ਆ?
ਨਹੀਂ, ਅਲਰਜੀ ਵਾਲੀ ਗੱਲ ਹੀ ਨਹੀਂ ਤੁਹਾਡੇ ਨਾਲ।
ਸਾਡੇ ਤੋਂ ਕਾਹਦੀ ਅਲਰਜੀ ਆ?
ਤੁਹਾਨੂੰ ਕਾਰਨ ਹੀ ਨਹੀਂ ਵੀ ਆ ਜਾਓ ਤੁਸੀਂ ਅੰਦਰ ਬਹਿ ਜਾਓ ਪੰਜ ਬੰਦੇ, ਬਾਕੀ ਬੰਦੇ ਲੈਣ ਲਾ ਲਓ ਜਿਹਨਾਂ ਦੀਆਂ ਕੰਪਲੇਂਟਾਂ ਨੇ।
ਨਹੀਂ ਨਹੀਂ, ਅਸੀਂ ਤਾਂ ਜਦ ਇੱਥੇ ਬੈਠੇ ਆ, ਸਾਡੇ ਤੋਂ ਕਾਹਦੀ ਅਲਰਜੀ ਆ?
ਕੰਪਲੇਂਟਾਂ ਵਾਲੇ ਕੱਲੇ ਕੱਲੇ ਬੰਦੇ ਨੂੰ ਮਿਲਾ ਦਿੰਦੇ ਆ।
ਤੁਸੀਂ ਸਾਨੂੰ ਦੱਸੋ, ਸਾਡੇ ਤੋਂ ਅਲਰਜੀ ਕਾਹਦੀ ਆ?
ਨਹੀਂ ਅਲਰਜੀ ਯਾਰ,
ਕੰਪਲੇਂਟ ਵਾਲਿਆਂ ਨੂੰ ਪਹਿਲਾਂ ਨਹੀਂ ਮਿਲੇ ਤੁਸੀਂ?
ਹੈਂ? ਅਸੀਂ ਆ ਇੰਨੀਆਂ ਕੰਪਲੇਂਟਾਂ ਕਾਹਦੀਆਂ ਆ?
ਜਿੰਨੀਆਂ ਵੀ ਹੈਗੀਆਂ ਨੇ ਇੱਥੇ ਲੈਣ ਲਓ, ਲੈਣ ਲਓ,
ਨਹੀਂ ਨਹੀਂ, ਫਿਰ ਦੱਸੋ।
ਪਹਿਲਾਂ ਤੁਹਾਡੇ ਕੋਲ ਗਈਆਂ, ਪਹਿਲਾਂ ਤੁਸੀਂ ਮਿਲੇ ਨਹੀਂ।
ਨਹੀਂ, ਲੈਣ ਲਾਓ ਦਾ ਕੀ ਮਤਲਬ? ਅਸੀਂ ਉੱਥੇ ਬੈਠੇ ਆ, ਅਸੀਂ ਇੰਨੀ ਦੇਰ ਦੇ
ਲਾਓ, ਕੱਲੇ ਕੱਲੇ ਮਿਲਾ ਦਿੰਦੇ ਜਿੰਨੇ ਹੈਗੇ, ਪੰਜ ਬੰਦੇ ਅੰਦਰ ਬਹਿ ਜਾਓ।
ਉਹ ਰੱਬ ਆ, ਰੱਬ ਆ ਜਿਹੜਾ ਕੱਲੇ ਕੱਲੇ ਨੂੰ ਮਿਲਾ ਲਾ। ਸਾਰੇ ਏਦਾਂ ਹੀ ਆ, ਕਿਹੜੀਆਂ ਗੱਲਾਂ ਕਰਦੇ ਤੁਸੀਂ?
ਉਹ ਨਹੀਂ ਯਾਰ, ਲੈਣ
ਅਸੀਂ ਇਦਾਂ ਦੀ ਕੋਈ ਗੱਲ ਨਹੀਂ। ਮੇਰੀ ਗੱਲ ਸੁਣੋ, ਅਸੀਂ ਅਸੀਂ ਇਹ ਦਫ਼ਤਰ ਹੈਗਾ ਲੋਕਾਂ ਦਾ, ਐਸਪੀ
ਕੀ ਗੱਲ ਆ? ਕੱਲਾ ਆਪਾਂ ਤਰਨੇ ਲੈ ਕੇ ਆਇਓ ਬਾਹਰ।
ਲੋਕਾਂ ਦਾ ਆ।
ਸਾਹਿਬ ਲੋਕਾਂ ਲਈ ਜਵਾਬਦੇਹ ਆ, ਜਵਾਬਦੇਹ ਆ ਲੋਕਾਂ ਲਈ ਐਸਪੀ ਸਾਹਿਬ।
ਹਾਂਜੀ, ਜਵਾਬ ਤੁਹਾਡਾ ਦੇਣ ਨੂੰ ਤਿਆਰ ਖੜੇ ਆ ਵੀ ਤੁਸੀਂ ਪੰਜ ਬੰਦੇ ਅੰਦਰ ਬਹਿ ਜਾਓ, ਜਿੰਨੇ
ਫਿਰ ਦਿਓ ਜਵਾਬ ਦੇਣ।
ਓ ਇੱਥੇ ਹੀ ਖੜ ਕੇ ਮੇਰਾ
ਕੰਪਲੇਂਟਾਂ
ਦੱਸੋ, ਆ ਨਵੀਂ ਕਹਾਣੀ ਸ਼ੁਰੂ ਕਰਤੀ। ਮੇਰਾ ਦਫ਼ਤਰ ਦਫ਼ਤਰ ਲੋਕਾਂ ਦਾ ਆ।
ਛੋਟੇ ਦਫ਼ਤਰ ਵਿੱਚ ਇੰਨੇ ਬੰਦੇ ਥੋੜੇ
ਇੱਥੇ ਖੜ ਕੇ ਦੇ ਦੇਵੇ ਜਵਾਬ, ਜ਼ਿਆਦਾ ਡਰ ਲੱਗਦਾ।
ਆਹੋ, ਆ ਜਾਣ ਇੱਥੇ, ਇੱਥੇ ਇੱਥੇ ਖੜ ਕੇ ਦੇ ਦੇਣ ਜਵਾਬ, ਛੱਡੋ।
ਦੋ ਘੰਟੇ ਹੋ ਗਏ
ਇੱਥੇ ਬਾਹਰ ਬੁਲਾ ਲਓ ਉਹਨਾਂ ਨੂੰ।
ਆ ਜਾਣ ਇੱਥੇ ਖੜ ਜਾਣ, ਅਸੀਂ ਅਸੀਂ ਦਫ਼ਤਰ ਦੇ ਅੰਦਰ ਹੀ ਇੱਥੇ ਆ ਜਾਣ ਸਾਡੇ ਮੂਹਰੇ
ਬੁਲਾ ਲਓ, ਇੱਥੇ ਬੁਲਾ ਲਓ। ਤੁਹਾਡੀ ਜਗ੍ਹਾ ਖੜ ਕੇ ਦੇ ਦੇਵੇ ਜਵਾਬ, ਗੱਲ ਖਤਮ ਆ, ਅਸੀਂ ਚਲੇ ਜਾਂਦੇ।
ਆ ਜਾਣ। ਤੁਸੀਂ ਵੀ ਖੜੇ ਹੀ ਹੋ,
ਤੁਸੀਂ ਵੀ ਤਾਂ ਖੜੇ ਹੀ ਆ, ਤੁਸੀਂ ਦੇ ਦਿਓ।
ਬੁਲਾ ਲਓ, ਇੱਥੇ ਬੁਲਾ ਲਓ।
ਬੁਲਾ ਲਓ, ਇੱਥੇ ਬੁਲਾ ਲਓ।
ਆ ਬਾਰਡਰ ਲਾਇਆ ਹੀ ਆ, ਤੁਸੀਂ ਬੁਲਾ ਲਓ ਇੱਥੇ।
ਅਸੀਂ ਤੂੰ ਅੰਦਰ ਨਹੀਂ ਆਉਣ ਲੱਗੇ, ਇੱਥੇ ਬੁਲਾ ਲਓ।
ਉਹ ਪੰਜ ਆਏ ਅੰਦਰ ਆਉਣਾ ਹੀ ਨਹੀਂ ਸਾਰੇ।
ਇੱਕ ਮਿੰਟ ਯਾਰ, ਅਸੀਂ ਕਹਿੰਦੇ ਇੱਕ ਵੀ ਨਹੀਂ ਆਉਣਾ, ਉਹ ਸਾਨੂੰ ਇੱਥੇ ਜਵਾਬ ਦੇ ਦੇਣ। ਇੱਥੇ ਤਾਂ ਉਹ ਕਹਿੰਦੇ ਮੇਰਾ ਮੇਰਾ ਦਫ਼ਤਰ ਹੈ, ਮੈਂ ਨਹੀਂ ਆਉਣ ਦਿੰਦਾ ਇੱਦਾਂ। ਇਹ ਕਿਹੜੀ ਗੱਲ ਹੋਈ?
ਇੱਥੇ ਆਣ ਕੇ ਖੜ ਜਾਣ, ਕੋਈ ਗੱਲ ਨਹੀਂ। ਤੁਸੀਂ ਅੰਦਰ ਆ ਕੇ ਗੱਲ ਕਰ ਲਓ, ਜਿਹੜੀ ਕੰਪਲੇਨੈਂਟ ਹੈ ਉਹ ਕੱਲਾ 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 ਬੰਦਾ ਅੰਦਰ ਮਿਲਾ ਦਿੰਦੇ ਆ ਤੁਹਾਨੂੰ।
ਅਸੀਂ ਤੁਸੀਂ ਇੱਥੇ ਬੁਲਾਓ, ਅਸੀਂ ਤੁਸੀਂ ਉਹਨਾਂ ਨੂੰ ਇੱਥੇ ਬੁਲਾਓ, ਅਸੀਂ ਇੱਥੇ ਅਸੀਂ ਅਸੀਂ ਇੱਕੋ ਹੀ ਬੰਦਾ ਗੱਲ ਕਰੂਗਾ, ਤੁਸੀਂ ਇੱਥੇ ਬੁਲਾਓ।
ਬੁਲਾ ਲਓ।
ਬੁਲਾਓ ਉਹਨਾਂ ਨੂੰ।
ਬੁਲਾ ਲਓ ਭਾਜੀ, ਕੋਈ ਗੱਲ ਨਹੀਂ, ਬੁਲਾ ਲਓ, ਇੱਥੇ ਬੁਲਾ ਲਓ।
ਅਸੀਂ ਨਹੀਂ ਅੰਦਰ ਜਾਂਦੇ। ਅਸੀਂ ਨਹੀਂ ਜਾਂਦੇ ਅੰਦਰ। ਬੁਲਾਓ, ਪੁੱਛੋ ਉਹਨਾਂ ਨੂੰ।
ਤੁਸੀਂ ਅੰਦਰ ਬਹਿ ਕੇ ਗੱਲ ਕਰ ਲਓ।
ਅਸੀਂ ਯਾਰ ਕਮਾਲ, ਫੇਰ ਉੱਥੇ ਰੌਲਾ ਪੰਜਾਂ ਵਾਲਾ ਪਿਆ ਰਹਿਣਾ। ਅਸੀਂ ਨਹੀਂ ਜਾਂਦੇ, ਤੂੰ ਇੱਥੇ ਖੜੇ ਹੋ ਜਾਣਾ, ਇੱਥੇ ਖੜੇ ਹੋ ਕੇ ਗੱਲ ਕਰ। ਇੰਨੀ ਕੁ ਸਾਡੀ ਆਵਾਜ਼ ਹੈਗੀ ਆ, ਉਹ ਸੁਣ ਲੈਣਗੇ।
ਬੁਲਾ ਲਓ।
ਬੁਲਾ ਲਓ।
ਭਾਜੀ, ਭਾਜੀ ਗੱਲ ਕਰ ਲੂਗੇ, ਬੁਲਾ ਲਓ।
ਅਸੀਂ ਨਹੀਂ ਅਸੀਂ ਅੰਦਰ ਨਹੀਂ ਜਾਂਦੇ, ਇੱਧਰਲੇ ਪਾਸੇ ਆ ਜਾਣ।
ਕੋਈ ਗੱਲ ਨਹੀਂ, ਫੇਰ ਕੀ
ਲਵੇ ਕੋਈ ਆਦਮੀ ਦੂਜਾ ਗੱਲ ਨਾ ਕਰੇ, ਭਾਜੀ ਗੱਲ
ਕੋਈ ਨਾ ਬੋਲੇ, ਕੋਈ ਵੀ ਨਾ
ਕੋਈ ਆਪਣੀ ਮੂੰਹੋਂ ਨਹੀਂ ਬੋਲੇਗਾ।
ਜਰਨੈਲ ਤੋਂ ਸਿਵਾਏ ਕੋਈ ਆਦਮੀ ਗੱਲ ਨਹੀਂ।
ਭਾਜੀ ਕੋਈ ਨਾ
ਨਾ ਬੋਲਿਓ ਸਾਰੇ ਜਣੇ।
ਮੈਂ ਕਹਿੰਦਾ ਜੀ ਅਸੀਂ ਇੱਧਰਲੇ ਪਾਸੇ ਖੜੇ ਰਹਿੰਦੇ ਆ, ਸਾਡੇ ਤੋਂ ਅਸੀਂ ਅਛੂਤ ਆ, ਤੁਸੀਂ ਉਹਨਾਂ ਨੂੰ ਬੁਲਾਓ। ਹਾਂਜੀ, ਉਧਰਲੇ ਪਾਸੇ ਖੜੇ ਰਹਿਣ ਉਹ।
ਉਹ ਕਰੋਨਾ ਕੀ ਦੂਰੀ ਬਣਾਏ ਰੱਖੇ।
ਆ
ਇਹ ਤਾਂ ਜਦੋਂ ਕਿਸੇ ਨੂੰ ਰੱਬ ਨਾ ਕਰੇ ਹੋ ਗਿਆ, ਉਦੋਂ ਪਤਾ ਲੱਗੂਗਾ ਨਾ। ਮੈਨੂੰ ਹੋਇਆ ਆ।
ਹਾਂਜੀ,
ਮੈਨੂੰ ਹੋਇਆ ਸੀ।
ਤੁਸੀਂ ਸਾਡੇ ਨਾਲ ਜੱਫੀ ਪਾਓ, ਸਾਨੂੰ ਨਹੀਂ ਹੋਣਾ, ਸਾਨੂੰ ਨਹੀਂ ਹੋਣਾ, ਸਾਨੂੰ ਨਹੀਂ ਹੁੰਦਾ, ਨਹੀਂ ਹੋਣਾ ਸਾਨੂੰ।
ਤਜਰਬਾ ਕਰਕੇ ਦੇਖ ਲਓ।
ਆ ਇਦਾਂ ਜੁਰਮਾਂ ਵਾਲਾ ਤਾਂ ਕਰੋਨਾ ਨਾਲ ਮਰ ਜਾਈਏ, ਵਧੀਆ ਹੈ ਮਹਾਰਾਜ। ਆ ਇਦਾਂ ਜਿੱਦਾਂ
ਨਹੀਂ ਨਹੀਂ, ਸਾਨੂੰ ਪਤਾ।
ਭਾਜੀ, ਪੁਲਿਸ ਧੱਕਾ ਕਰਦੀ ਹੈ, ਇਸ ਕਰਕੇ ਅਸੀਂ ਆਏ ਤੁਹਾਡੇ ਕੋਲ। ਤੁਸੀਂ ਵੀ ਸਾਡੇ ਵੀਰੇ ਆ, ਹੁਣ ਤੁਹਾਡੇ ਕੋਲ ਨਾ ਜਾਈਏ ਤਾਂ ਕਿੱਥੋਂ ਜਾਈਏ?
ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਤੁਸੀਂ ਮੇਰੇ ਜਿਹੜਾ ਮੈਂ ਬੋਲਿਆ ਸੀ ਤੁਸੀਂ ਸੁਣਿਆ ਨਹੀਂ।
ਨਰਿੰਦਰ ਜੀ, ਛੱਡੋ ਇਸ ਗੱਲ ਨੂੰ, ਹੁਣ ਆਪਾਂ ਕੋਈ ਇਦਾਂ ਦੀ ਸਫਾਈ ਨਹੀਂ। ਗੱਲ ਸੁਣ ਲਓ ਮੇਰੀ।
ਕਿਸੇ ਨੇ ਕੁਝ ਨਹੀਂ ਬੋਲਣਾ।
ਜਿਹੜੇ ਇਹ ਮੈਟਰ ਹੈ, ਮੈਂ ਤੁਹਾਨੂੰ ਕਿਹਾ ਸੀ ਤੁਹਾਨੂੰ ਜਵਾਬ ਦਿੱਤਾ ਜਾਊਗਾ ਵੀ ਜੇ ਤੇ ਕੋਈ ਕਾਰਵਾਈ ਬਣਦੀ ਹੈ ਜਾਂ ਨਹੀਂ ਬਣਦੀ। ਇਹੀ ਜਵਾਬ ਮਿਲੂਗਾ ਤੁਹਾਨੂੰ। ਜੇ ਬਣਦੀ ਹੋਊਗੀ ਤਾਂ ਕੀਤੀ ਜਾਊਗੀ, ਨਹੀਂ ਬਣਦੀ ਹੋਊਗੀ ਤਾਂ ਤੁਹਾਨੂੰ ਦੱਸਿਆ ਜਾਊਗੀ। ਇਸ ਕਰਕੇ ਨਹੀਂ। ਹੋਰ ਦੱਸੋ।
ਨਹੀਂ ਨਹੀਂ, ਆ ਰਹੇ ਭਾਜੀ, ਆ ਰਹੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਸਾਰੇ ਬਹਿ ਜਾਓ।
ਭਾਜੀ ਕੋਈ ਨਹੀਂ, ਇੱਥੇ ਆ ਜਾਓ ਸਰ।
ਨਾ, ਇੱਥੇ ਹੀ ਗੱਲ ਕਰ ਲਓ ਯਾਰ।
ਐਸਪੀ ਸਾਹਿਬ, ਅਸੀਂ ਅੰਦਰ ਨਹੀਂ ਆਉਂਦੇ। ਦੇਖੋ ਸਰ, ਇੱਕ ਮਿੰਟ ਸੁਣੋ, ਮੇਰੀ ਬੇਨਤੀ ਸੁਣਿਓ, ਇੱਕ ਮਿੰਟ ਬੇਨਤੀ ਸੁਣਿਓ। ਐਸਪੀ ਸਾਹਿਬ, ਐਸਪੀ ਸਾਹਿਬ, ਇੱਕ ਮਿੰਟ ਸੁਣੋ, ਆਪਾਂ ਬਹਿਸ ਕਿਹੜੀ ਗੱਲ ਦੀ ਕਰਨੀ ਹਾਂਜੀ, ਬਹਿਸ ਕਿਹੜੀ ਗੱਲ?
ਦੇਖੋ ਮੇਰੀ ਸੁਣੋ। ਸੁਣੋ। ਗੱਲ ਸੁਣੋ।
ਦੇਖੋ,
ਮੈਨੂੰ ਆ ਦੋ ਜਿਹੜਾ ਉਹ ਗੱਲ ਸੁਣੋ।
ਇੱਕ ਮਿੰਟ।
ਉਹ ਗੱਲ ਸੁਣੋ। ਮੇਰੀ ਗੱਲ ਉਹ ਮੇਰੀ ਗੱਲ ਤੇ ਸੁਣ ਲਾ।
ਪਹਿਲਾਂ ਸਾਡੀ ਸੁਣ ਸੁਣ ਲਓ।
ਤੁਸੀਂ ਆ ਦਿਓ ਮੈਨੂੰ ਜਿਹੜਾ ਜਿਹੜੇ ਬੰਦੇ ਦੀ ਕੰਪਲੇਨ ਹੈਗੀ, ਅੰਦਰ ਆ ਕੇ ਦੱਸੋ ਮੈਨੂੰ ਕਿਹਦੇ ਕਿਹਦੇ ਕੋਲ ਆ। ਮੈਂ ਤੁਹਾਡੀ ਉਸੇ ਵੇਲੇ ਸੋਲਵ ਕਰ ਦਿੰਦਾ।
ਐਸਪੀ ਸਾਹਿਬ, ਐਸਪੀ ਸਾਹਿਬ, ਇੱਧਰ ਧਿਆਨ ਦਿਓ। ਤੁਹਾਨੂੰ ਅਸੀਂ ਤਾਂ ਕੋਈ
ਯਾਰ ਉਹਨੂੰ ਖੋਲ ਤੂੰ, ਖੋਲ ਤੂੰ।
ਨਹੀਂ ਨਹੀਂ, ਵਧੀਆ ਰਹਿਣ।
ਠੀਕ ਹੈ ਜੀ, ਖੋਲ।
ਨਹੀਂ ਨਹੀਂ, ਬਸ ਸਹੀ ਹੈ, ਸਹੀ ਹੈ।
ਮਾੜਾ ਮਾੜਾ ਪਿੱਛੇ।
ਬਿਲਕੁਲ ਸਹੀ ਹੈ।
ਕੋਈ ਵੀ ਬੰਦਾ ਐਵੇਂ ਐਸਪੀ ਸਾਹਿਬ, ਅਸੀਂ ਜੁਲਾਈ ਮਹੀਨੇ, ਓ ਕਾਕੇ ਇੱਕ ਮਿੰਟ ਯਾਰ ਓਏ।
ਹਾਂ। ਤੋਂ ਮੈਂ ਜਿਹੜੀ ਗੱਲ ਕਰਦਾ ਪਿਆ, ਤੁਸੀਂ ਤੁਸੀਂ ਮੈਨੂੰ ਜਿਹੜਾ ਹੈਗਾ।
ਐਸਪੀ ਸਾਹਿਬ ਪਲੀਜ਼, ਸਾਡੀ ਹੁਣ ਗੱਲ ਜੇ ਤੁਸੀਂ ਸੁਣਨ ਆਈ ਗਏ, ਹੁਣ ਸਾਡੀ ਸੁਣ ਲਓ।
ਹਾਂ ਬੋਲੋ। ਹਾਂ ਬੋਲੋ।
ਅਸੀਂ ਅਸੀਂ ਤੀਸਰੀ ਦਫਾ ਆਏ ਹਾਂ ਤੁਹਾਡੇ ਕੋਲ ਗੱਲ ਸੁਣਨ, ਪਰ ਤੁਸੀਂ ਨਹੀਂ ਮਿਲੇ।
ਹਾਂ ਬੋਲੋ। ਹਾਂ।
ਅਸੀਂ ਜੁਲਾਈ ਮਹੀਨੇ ਦੇ ਵਿੱਚ ਐਸਐਸਪੀ ਸਾਹਿਬ ਸਤਿੰਦਰ ਸਿੰਘ ਜੀ ਸੀਗੇ, ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦੇ ਕੇ ਆਏ ਸੀ, ਉਹਨਾਂ ਨੇ ਤੁਹਾਨੂੰ ਭੇਜ ਦਿੱਤਾ।
ਉਹ ਉਹ
ਉਹਨਾਂ ਨੇ ਮੇਰੀ ਸੁਣ ਲਿਓ,
ਨਾ ਉਹ ਗੱਲ ਤੇ ਸੁਣਨਾ, ਨਾਲ ਹੀ ਦੇਣਾ ਜਵਾਬ ਮੈਂ। ਉਹ ਤੁਹਾਡੀਆਂ ਜਿਹੜੀਆਂ ਐਪਲੀਕੇਸ਼ਨਾਂ ਉਹ ਉੱਥੇ ਲੱਗੀਆਂ ਵਾ ਡੀਐਸਪੀ ਨੂੰ, ਉਹ ਦੱਸੋ, ਬੋਲੋ ਹੁਣ ਅੱਗੇ।
ਮੇਰੀ ਹੁਣ ਬੇਨਤੀ ਸੁਣ ਲਿਓ ਜੀ।
ਹਾਂ ਬੋਲੋ।
ਤੁਸੀਂ ਤੁਸੀਂ ਚਲੋ ਆਪਣਾ ਪੱਖ ਰੱਖੋ, ਪਹਿਲਾਂ ਸਾਡੀ ਸੁਣ ਲਓ, ਉਦੋਂ ਬਾਅਦ ਵਿੱਚ ਸਾਰੇ ਜਵਾਬ ਤੁਹਾਡੇ ਸੁਣ ਕੇ ਜਾਵਾਂਗੇ।
ਹਾਂ ਬੋ- ਬੋਲੋ ਬੋਲੋ ਬੋਲੋ।
ਉਹਨਾਂ ਨੂੰ ਅਸੀਂ ਦੇ ਕੇ ਗਏ ਸੀ, ਉਹਨਾਂ ਨੇ ਮੈਨੂੰ ਇਹ ਯਕੀਨ ਦਵਾਇਆ ਸੀ ਬਈ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਇਹਨਾਂ ਸਾਰੇ ਮਾਮਲਿਆਂ ਦਾ ਹੱਲ ਕਰ ਦਿਆਂਗੇ, ਇਹ ਸਾਰੇ ਮਾਮਲੇ ਤੁਹਾਡੇ ਜੈਨੂਅਨ ਆ, ਤੁਸੀਂ ਘਬਰਾਓ ਨਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਵਿੱਚ ਉਹਨਾਂ ਦੀ ਬਦਲੀ ਹੋ ਗਈ, ਐਸਐਸਪੀ ਸਾਹਿਬ ਨਵੇਂ ਆ ਗਏ।
ਹੂੰ ਹੂੰ ਹੂੰ
ਉਸ ਤੋਂ ਬਾਅਦ ਵਿੱਚ ਦੋ ਮਹੀਨੇ ਦੇ ਕਰੀਬ ਅਸੀਂ ਨਹੀਂ ਪੁੱਛਿਆ ਕੁਛ ਵੀ।
ਹੂੰ
ਅਸੀਂ ਇਸ ਮਹੀਨੇ ਦੀ ਛੇ ਤਰੀਕ ਨੂੰ ਜਦੋਂ ਤੁਹਾਡੇ ਨਾਲ ਮੇਰੀ ਫੋਨ ਤੇ ਗੱਲ ਹੋਈ ਹੈ, ਤੁਸੀਂ ਇੱਕ ਮਿੰਟ ਬੇਨਤੀ ਸੁਣੋ ਮੇਰੀ, ਇੱਕ ਮਿੰਟ ਮੇਰੀ ਮੇਰੀ ਜਾਂ ਤਾਂ ਤੁਸੀਂ ਸੁਣ ਲਓ ਜੀ
ਤੁਸੀਂ ਯਾਰ ਮੇਰੀ ਉਹ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਉਹ ਯਾਰ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਉਹ ਯਾਰ ਮੇਰੀ ਗੱਲ ਤੇ ਸੁਣ। ਤੁਸੀਂ ਆਪਣੀ ਐਪਲੀਕੇਸ਼ਨ ਲਿਆਓ, ਇੱਕ ਇੱਕ ਬੰਦਾ ਲਿਆਓ, ਕੀ ਕੀ ਕੰਪਲੇਂਟ ਹੈਗੀ, ਮੈਂ ਐਸਐਚਓ ਨੂੰ ਬੁਲਾ ਦਿੰਦਾ।
ਮੇਰੀ ਹੁਣ। ਪਹਿਲਾਂ ਹੁਣ ਗੱਲ
ਐਸਐਚਓ ਇੱਥੇ ਬੈਠੇ ਆ।
ਜਰਨੈਲ ਜੀ, ਜਰਨੈਲ ਜੀ, ਇੱਕ ਮਿੰਟ ਗੱਲ ਸੁਣੋ।
ਮੇਰੀ ਹੁਣ ਮੇਰੀ ਹੁਣ ਪਹਿਲਾਂ ਗੱਲ ਇੱਕ ਮਿੰਟ ਭਾਰਤ ਜੀ, ਭੂਸ਼ਣ ਜੀ, ਭੂਸ਼ਣ ਜੀ ਇੱਕ ਮਿੰਟ ਜੀ।
ਇਹ ਇਹਨਾਂ ਨੂੰ ਗੱਲਾਂ ਨੂੰ ਲੰਮਾ ਨਾ ਪੈ ਜਾਵਾਂਗੇ, ਉਹਦਾ ਉਹਦਾ ਕੋਈ ਫਾਇਦਾ ਨਹੀਂ ਹੈਗਾ।
ਨਹੀਂ ਨਹੀਂ ਹੁਣ ਜਾਂ ਸਾਡੀ ਸੁਣਨੀ ਨਹੀਂ ਜੇ ਤੁਸੀਂ ਆਏ ਆ, ਅਸੀਂ ਦੋ ਘੰਟੇ ਬੈਠੇ ਆ, ਤੁਸੀਂ ਸਾਡੇ ਦਸ ਮਿੰਟ ਤਾਂ ਕੱਢੋ।
ਹਾਂ ਦੱਸ ਦੱਸ, ਚੱਲ ਦੱਸੋ ਫਿਰ।
ਆਹੋ, ਫਿਰ ਇੱਦਾਂ ਵਿੱਚੋਂ ਨਾ ਨਾ ਟੋਕੋ ਸਾਨੂੰ। ਅਸੀਂ ਛੇ ਤਰੀਕ ਨੂੰ ਤੁਹਾਡੇ ਨਾਲ ਫੋਨ ਤੇ ਗੱਲ ਕਰਕੇ ਤੁਸੀਂ ਕਹਿ ਤਾ ਡੀਐਸਪੀ ਸਾਹਿਬ ਨੂੰ ਵੀ ਡੀਐਸਪੀ ਡੀਐਸਪੀ ਸਾਹਿਬ ਨੂੰ ਮਿਲ ਲਓ।
ਕਹਿਤਾ ਮਿਲਤਾ।
ਡੀਐਸਪੀ ਸਾਹਿਬ ਨੇ ਸਾਨੂੰ ਇਹ ਗੱਲ ਕਹੀ ਬਈ ਤੁਹਾਡਾ ਮੈਮੋਰੰਡਮ ਦੀ ਕਾਪੀ ਵੀ ਅਸੀਂ ਐਸਪੀ ਸਾਹਿਬ ਨੂੰ ਪਹੁੰਚਾ ਦਿਆਂਗੇ ਤੇ ਇਹ ਮਾਮਲੇ ਤੁਹਾਡੇ ਜਿਹੜੇ ਆ ਹੱਲ ਹੋ ਜਾਣਗੇ। ਅਸੀਂ ਕਿਹਾ ਜੀ ਚਲੋ ਠੀਕ ਆ, ਅਸੀਂ ਇੱਕ ਹਫ਼ਤੇ ਬਾਅਦ ਮਿਲਾਂਗੇ।
ਹੂੰ
ਇੱਕ ਹਫ਼ਤੇ ਦੇ ਵਿੱਚ ਤੁਹਾਡੇ, ਚਲੋ ਤੁਹਾਡੀ ਛੱਡੋ ਵੀ ਤੁਸੀਂ ਤਾਂ ਕੀ ਸਾਨੂੰ ਕਹਿਣਾ ਫੋਨ ਕਰਕੇ, ਲੇਕਿਨ ਤੁਹਾਡੇ ਕਿਸੇ ਥਾਣੇ ਦੇ ਐਸਐਚਓ ਨੇ ਵੀ ਇਹ ਗੱਲ ਨਹੀਂ ਕਹੀ ਵੀ ਤੁਹਾਡੇ ਆ ਮਾਮਲੇ ਆਏ ਆ ਸਾਡੇ ਨੋਟਿਸ ਦੇ ਵਿੱਚ, ਆ ਜਾਓ ਆਪਾਂ ਕੋਈ ਗੱਲ ਕਰ ਲਓ।
ਹੂੰ ਹੂੰ ਹੂੰ
ਨਹੀਂ ਹੋਇਆ। ਤੇਰਾਂ ਤਰੀਕ ਨੂੰ ਅਸੀਂ ਇੱਥੇ ਆਏ, ਉਦਣ ਨਾ ਕੋਈ ਥਾਣੇ ਦਾ ਐਸਐਚਓ ਸੀ ਇੱਥੇ, ਤੁਹਾਡੇ ਨਾਲ ਮੇਰੀ ਫੋਨ ਤੇ ਗੱਲ ਹੋਈ ਉਦਣ ਵੀ ਆਪਣੇ ਮੱਲੀ ਸਾਹਿਬ ਨੇ ਕਰਵਾਈ ਤੁਹਾਡੇ ਨਾਲ, ਨਾ ਤੁਸੀਂ ਸੀਗੇ ਨਾ ਡੀਐਸਪੀ ਸਾਹਿਬ ਸੀਗੇ।
ਹੂੰ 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 ਹੂੰ
ਅਸੀਂ ਉਦਣ ਵੀ ਬੈਠ ਕੇ ਚਲੇ ਗਏ। ਉਦੋਂ ਬਾਅਦ ਅਸੀਂ ਚੌਦਾਂ ਦਿਨ ਦਾ ਫਿਰ ਟਾਈਮ ਰੱਖ ਕੇ ਗਏ ਵੀ ਚਲੋ ਦੋ ਹਫ਼ਤੇ ਮੂਹਰੇ ਸੀਜ਼ਨ ਹੈਗਾ, ਦੀਵਾਲੀ ਹੈਗੀ ਜਾਂ ਵਿਸ਼ਵਕਰਮਾ ਪੂਜਾ ਹੈਗੀ, ਛਠ ਪੂਜਾ ਹੈਗੀ, ਇੱਕ ਹਫ਼ਤਾ ਤਿਉਹਾਰਾਂ 'ਚ ਲੰਘ ਜਾਣਾ।
ਹੂੰ ਹੂੰ
ਅੱਜ ਫੇਰ ਅਸੀਂ ਚੌਦਾਂ ਦਿਨ ਬਾਅਦ ਆਏ ਹਾਂ।
ਇੱਧਰ ਹੋ ਯਾਰ, ਪਿੱਛੇ ਹੋ ਯਾਰ, ਪਿੱਛੇ ਹੋ, ਇੱਥੇ ਆ ਮੈਂ ਹੁਣ।
ਹੁਣ ਹੁਣ ਮੇਰੀ
ਚਲੋ ਪਿੱਛੇ।
ਦੇਖੋ ਯਾਰ ਧਿਆਨ ਨਾਲ
ਸਾਰੇ ਪਿੱਛੇ ਆਇਓ, ਪਿੱਛੇ ਬੈਠੋ ਸਾਰੇ।
ਹੁਣ ਯਾਰ ਬਹਿ ਜਾਓ, ਬਹਿ ਜਾਓ, ਬਹਿ ਜਾਓ। ਕੋਈ ਕੋਈ ਵੀ ਬੰਦਾ, ਕੋਈ ਵੀ ਬੰਦਾ ਯਾਰ।
ਹਾਂ ਬੋਲੋ। ਹਾਂ ਬੋਲੋ।
ਅੱਜ ਅਸੀਂ ਚੌਦਾਂ ਦਿਨ ਬਾਅਦ ਫੇਰ ਆਏ, ਹੁਣ ਸਾਨੂੰ ਦੋ ਘੰਟੇ ਹੋ ਗਏ ਇੱਥੇ ਬੈਠੇ।
ਹੂੰ ਬਿਲਕੁਲ।
ਜੇ ਤੁਸੀਂ ਸਾਨੂੰ ਇਹੀ ਕਹਿਣਾ ਸੀ ਵੀ ਆ ਕੇ ਪੰਜ ਬੰਦੇ ਅੰਦਰ ਗੱਲ ਕਰ ਲਓ, ਸਾਨੂੰ ਆਉਂਦਿਆਂ ਨੂੰ ਕਹਿੰਦੇ ਵੀ ਯਾਰ ਤੁਸੀਂ ਇੱਦਾਂ ਕਰੋ, ਆਓ ਦਸ ਬੰਦੇ।
ਹੂੰ ਹੂੰ ਸਾਡਾ ਫਰਜ਼ ਬਣਦਾ ਸੀ ਉੱਥੋਂ ਆ ਕੇ ਮੈਨੂੰ ਕਹਿੰਦੇ ਭਾਈ ਸਾਹਿਬ ਵੀ ਆਹ ਗੱਲ ਜੇ, ਆਹ ਬਾਤ ਜੇ, ਤੁਸੀਂ ਸਾਡੀਆਂ।
ਕਿਹੜਾ ਐਸਪੀ ਸਾਹਿਬ, ਅਸੀਂ ਤੀਜੀ ਵਾਰ ਤੁਹਾਡੇ ਕੋਲ ਆਏ ਆ।
ਮੈਂ ਜਿਹੜੀ ਗੱਲ ਕਰਦਾ ਪਿਆ ਯਾਰ, ਤੂੰ ਮੈਨੂੰ ਮਿਲਿਆ ਪਹਿਲਾਂ?
ਮੇਰੀ ਗੱਲ, ਹਾਂਜੀ
ਆਪਾਂ ਜਿਹੜਾ ਤੀਸਰੀ ਆਏ, ਪਿਛਲੀ ਵਾਰੀ ਆਪਾਂ ਬੈਠੇ ਆ ਯਾਰ, ਮੈਨੂੰ ਲਿਆਓ, ਮੈਂ ਕਹਿੰਦਾ ਮੈਂ
ਨਹੀਂ ਬੈਠੇ ਨਹੀਂ। ਫਿਰ ਤੁਸੀਂ ਆ ਗੱਲ ਕਹਿੰਦੇ ਆ, ਤੁਹਾਡੀ ਇੰਟੈਲੀਜੈਂਸੀ ਫੇਲ ਹੋ ਗਈ।
ਕਾਹਦੀ ਇੰਟੈਲੀਜੈਂਸ, ਕਾਹਦੀ ਕਾਹਦੀ ਇੰਟੈਲੀਜੈਂਸ?
ਤੁਹਾਡੀ ਇੰਟੈਲੀਜੈਂਸੀ ਜਿਹੜੀ ਆ, ਉਹਨਾਂ ਨੇ ਕੱਲੀ ਕੱਲੀ ਰਿਪੋਰਟ ਤੁਹਾਨੂੰ ਭੇਜਦੇ ਆ, ਆਹ ਉਹ ਫੇਲ ਹੋ ਗਈ ਇੰਟੈਲੀਜੈਂਸੀ, ਤੁਹਾਡਾ ਖੂਫੀਆ ਤੰਤਰ ਫੇਲ ਹੋ ਗਿਆ।
ਉਹ ਯਾਰ ਮੈਂ ਜਿਹੜੀ ਗੱਲ ਕਰਦਾ ਵਾਂ ਆਪਾਂ ਨੂੰ ਆਪਾਂ ਜਿਹੜਾ ਮੈਂ ਉਸ ਕੰਮ ਉਹ ਮੇਰੀ ਗੱਲ ਛੱਡ ਯਾਰ, ਤੂੰ ਉਹਨੂੰ ਛੱਡ, ਤੂੰ ਖੁਫੀਆ ਤੰਤਰ ਨੂੰ। ਤੁਸੀਂ ਜਿਹੜੀਆਂ ਤੁਹਾਡੀਆਂ ਹੈਗੀਆਂ ਵਾ ਲਿਆਓ, ਇੱਕ ਇੱਕ ਬੰਦਾ ਮੇਰੇ ਅੱਗੇ ਲਿਆਓ।
ਅਸੀਂ ਹੁਣ ਚਲੋ ਆ ਜਾਓ ਜੀ, ਇੱਕ ਇੱਕ ਬੰਦਾ ਨਹੀਂ। ਆ ਦੇਖੋ ਮੇਰੀ ਸੁਣਿਓ ਗੱਲ, ਆਓ ਮੰਗ।
ਯਾਰ, ਮੈਨੂੰ ਇੱਥੇ ਨਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਮਿੱਤਰਾ। ਦੇਖ, ਜਿਹਦੀ ਜਿਹਦੀ ਕੰਪਲੇਂਟ ਹੈਗੀ ਆ, ਉਹਨੂੰ ਮੇਰੇ ਨਾਲ ਲੈ ਆ। ਕਿਹੜੇ ਕਿਹੜੇ ਐਸਐਚਓ ਨੂੰ ਲੱਗੀ, ਉਸ ਐਸਐਚਓ ਨੂੰ ਮੈਂ ਟੈਲੀਫੋਨ ਕਰੀ ਜਾਊਂਗਾ। ਗੱਲ ਖਤਮ ਹੋਈ, ਲੈ ਆਓ।
ਚਲੋ, ਤੁਹਾਡਾ ਇੱਕ ਗੱਲੋਂ ਮੈਂ ਐਸਪੀ ਸਾਹਿਬ, ਇੱਕ ਗੱਲੋਂ ਇਸ ਗੱਲੋਂ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਚਲੋ ਘੱਟੋ ਘੱਟ ਤੁਸੀਂ ਆ ਕੇ ਇਹ ਗੱਲ ਤਾਂ ਜ਼ਰੂਰੀ ਸਮਝੀ ਵੀ ਚਲੋ ਅਸੀਂ ਫਗਵਾੜੇ ਦੇ ਬਸ਼ਿੰਦੇ ਆ।
ਤੁਸੀਂ ਤੁਸੀਂ ਮੈਂ ਦੇਖੋ, ਦੇਖੋ, ਮੈਂ ਉਹ ਗੱਲ ਸੁਣੋ, ਉਹ ਗੱਲ ਸੁਣੋ ਯਾਰ।
ਤੁਸੀਂ ਫਗਵਾੜੇ ਇੱਕ ਮੈਂ ਤੁਹਾਨੂੰ
ਦੇਖੋ, ਜੇ ਕਿਸੇ ਦੀ ਦੁੱਖ ਤਕਲੀਫ ਹੈਗਾ, ਇਹ ਦਫ਼ਤਰ ਤੁਹਾਡਾ ਵਾ, ਪਹਿਲੀ ਗੱਲ ਤੇ ਸੁਣ ਲਓ ਮੇਰੀ ਗੱਲ। ਦਫ਼ਤਰ ਤੁਹਾਡਾ ਹੈਗਾ, ਤੁਹਾਡੀ ਕੋਈ ਐਸਐਚਓ ਨਹੀਂ ਸੁਣਦਾ ਪਿਆ, ਕੋਈ ਅਫਸਰ ਨਹੀਂ ਸੁਣਦਾ ਪਿਆ, ਥਾਣੇਦਾਰ, ਤੁਸੀਂ ਆ ਕੇ ਮੇਰੇ ਕੋਲ ਆਓ।
ਅਸੀਂ ਆਏ, ਤੁਸੀਂ ਤਾਂ ਗੇਟ ਬੰਦ ਕਰ ਲਿਆ।
ਮੇਰੀ ਗੱਲ ਸੁਣੋ, ਮੇਰੀ- ਮੇਰੀ ਗੱਲ ਸੁਣ ਯਾਰ, ਹੈਲੋ।
ਤੁਸੀਂ ਕਹਿੰਦੇ ਦਫ਼ਤਰ ਮੇਰਾ ਆ। ਤੁਸੀਂ ਕਹਿੰਦੇ ਮੇਰਾ।
ਜੇ ਗਲਤ ਤਰੀਕੇ ਨਾਲ ਆਓਗੇ, ਫੇਰ ਦਫ਼ਤਰ ਬੰਦ ਹੋ।
ਨਹੀਂ, ਗਲਤ ਕਿੱਦਾਂ ਤਰੀਕੇ ਨਾਲ ਜੀ?
ਇਹ ਗਲਤ ਤਰੀਕਾ ਵਾ ਯਾਰ।
ਇਹ ਗਲਤ ਕਿੱਦਾਂ? ਇਹ ਲੋਕਤੰਤਰ ਆ।
ਨੋ, ਲੋਕਤੰਤਰ ਮੈਂ ਆਇਆ ਵਾਂ।
ਲੋਕਤੰਤਰ ਆ।
ਜੇ ਲੋਕਤੰਤਰ ਮੈਂ ਆਇਆ ਵਿੱਚ।
ਆ ਫਿਰ ਤੁਸੀਂ ਇੱਕ ਮਿੰਟ ਯਾਰ, ਚੁੱਪ ਕਰੋ। ਹੁਣ ਨਾ ਬੋਲੋ, ਐਸਪੀ ਸਾਹਿਬ ਆ ਗਏ ਆ, ਹੁਣ ਨਾ
ਯਾਰ ਦੇਖੋ, ਮੇਰੇ ਕੋਲ ਮੈਂ ਜਿਹੜੀ ਗੱਲ ਕਰਦਾ ਪਿਆ, ਆਪਾਂ ਇਹਨੂੰ ਗੱਲ ਨੂੰ ਲੰਮੀ ਨਾ ਕਰੀਏ।
ਹਾਂ, ਬਿਲਕੁਲ ਠੀਕ ਆ। ਸਾਡੀ
ਆਹ ਐਪਲੀਕੇਸ਼ਨ ਜਿਹਦੀ ਹੈਗੀ ਆ।
ਅਸੀਂ ਆ ਰਹੇ, ਇੱਕ ਨਹੀਂ ਐਪਲੀਕੇਸ਼ਨ।
ਉਹ ਮੇਰੀ ਗੱਲ ਤੇ ਸੁਣੋ।
ਚਲੋ ਆਓ ਜੀ, ਹੁਣ ਸਾਨੂੰ ਇਹ ਤੁਹਾਡੀ ਹੁਣ ਗੱਲ ਮਨਜ਼ੂਰ ਆ।
ਆ, ਉਹ ਗੱਲ ਸੁਣੋ। ਠੀਕ ਆ।
ਸਾਨੂੰ ਤੁਹਾਡੀ ਅਸੀਂ ਅਸੀਂ ਇਕੱਲੇ ਲੈ ਕੇਸ ਵਾਲੇ ਤੁਹਾਡੇ ਕੋਲ ਲਿਆਉਣ ਲੱਗੇ ਜੀ।
ਆ, ਮੇਰੇ ਕੋਲ ਅੰਦਰ ਲਾ ਜਾਓ ਬੰਦੇ, ਮੈਂ ਤੁਹਾਨੂੰ ਦੱਸੀ ਜਾਊਂਗਾ, ਗੱਲ ਨਿਬੜੀ।
ਤੁਸੀਂ ਆ ਗਏ, ਆ ਕੇ ਇਹ ਗੱਲ ਕਹਿ ਕੇ ਗਏ ਆ। ਆਓ ਜੀ, ਆਓ ਜੀ। ਇਹ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ, ਮੈਂ ਮੈਂ ਬੁਲਾਉਂਦਾ, ਮੈਂ ਬੁਲਾਉਂਦਾ।
ਮੈਂ ਦਿਓ ਭਾਜੀ ਉਹਨਾਂ ਨੂੰ ਮੈਕ।
ਨਾ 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 ਨਾ, ਤੁਸੀਂ ਆਓ ਸੰਧੂ, ਤੁਸੀਂ ਆਓ ਤੇ ਤੁਸੀਂ ਆਓ ਜੀ। ਸੰਧੂ, ਸਰਜੀਤ ਨੂੰ ਬੁਲਾ
ਸਰਜੀਤ ਭਾਈ ਆ ਜਾ।
ਸਾਥੀਓ, ਗੱਲ ਸੁਣੋ ਮੇਰੀ। ਐਸਪੀ ਸਾਹਿਬ ਆਪਣਾ ਸੀ ਵੀ ਅਸੀਂ ਬਾਹਰ ਬੈਠੇ ਹਾਂ, ਐਸਪੀ ਸਾਹਿਬ ਆ ਕੇ ਸਾਡੇ ਨਾਲ ਇੱਥੇ ਗੱਲ ਕਰਨ। ਗੱਲ ਆਪਣੀ ਹੋਈ ਆ, ਹੁਣ ਰਹਿ ਗਿਆ ਮਾਮਲਾ ਵੀ ਆ ਜਿਹੜੇ ਫਰਿਆਦੀ ਆ, ਇਹ ਫਰਿਆਦੀ ਆਪਣੀ ਗੱਲ ਦੱਸਣ ਤੇ ਫਿਰ ਆਪਾਂ ਉਹ ਉਸੇ ਵੇਲੇ ਮੌਕੇ ਦੇ ਐਸਐਚਓ ਨੂੰ ਕੀ ਕਹਿੰਦੇ ਆ। ਇਹ ਆਪਾਂ ਹੁਣ ਇੰਨਾ ਤਾਂ ਆਪਾਂ ਨੂੰ ਕਰਨਾ ਠੀਕ ਹੈ। ਹਾਂ, ਬਿਲਕੁਲ ਜੀ, ਹੁਣੇ ਹੀ।
ਨੰਗਲ।